ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਫਿਲਮ ਸ਼ੂਟ ਕਰਨੀ ਸੀਗੀ ਤੇ ਕਾਲਾ ਸਿੰਘ ਘੁਮਾਣ ਫੋਨ ਨਹੀਂ ਚੱਕ ਰਿਹਾ। ਪੰਜ ਛੇ ਵਾਰ ਫੋਨ ਲਾ ਚੁੱਕਿਆ, ਉਹਨੂੰ ਫੋਨ ਚੱਕ ਨਹੀਂ ਰਿਹਾ। ਤੇ ਜਾ ਕੇ ਦੇਖਦੇ ਆਂਗੇ ਆਪਾਂ ਵੀ ਉਹ ਘਰੇ ਕੀ ਕਰ ਰਿਹਾ ਹੈਗਾ, ਵੀ ਵਿਹਲਾ ਹੈ ਕਿ ਪਿਆ ਹੈ ਕਿ ਉਹੀ ਨਹੀਂ ਫੋਨ ਚੱਕ ਰਿਹਾ ਉਹ ਜਾਣ ਬੁੱਝ ਕੇ। ਚਲੋ ਜਾਂਦੇ ਹਾਂ ਕਾਲੇ ਦੇ ਘਰ, ਆਪਾਂ ਦਿਖਾਉਣੇ ਆ ਤੁਹਾਨੂੰ। ਉਹ ਨਿਕਲ ਚੁੱਕਿਆ ਘਰੋਂ ਆਪਾਂ ਹੁਣ। ਕਾਲੇ ਦਾ ਮੁੰਡਾ ਤੇ ਕਾਲਾ ਘੁਮਾਣ ਉਹ ਬੈਠਾ ਅੰਦਰ, ਤੇ ਦੱਸਿਆ ਉਹਨੇ ਹੈ ਨਹੀਂ, ਆਪਾਂ ਨੂੰ ਦੱਸਣ ਦਾ ਫਰਜ਼ ਬਣਦਾ ਸੀਗਾ ਕਿ ਭਾਈ ਮਿਸਤਰੀ ਲਾ ਰੱਖਿਆ, ਮੈਂ ਆ ਨਹੀਂ ਸਕਦਾ ਅੱਜ। ਹੁਣ ਦਰਵਾਜ਼ਾ ਪਾਉਣ ਦੀ ਤਿਆਰੀ ਹੋ ਰਹੀ ਆ। ਤੇ ਆਹ ਕਾਲੇ ਘੁਮਾਣ ਦਾ ਘਰ ਜੀ। ਕਾਲਾ ਘੁਮਾਣ ਭਰਿਆ।
ਸੁੱਖ ਜੀ ਆਏ ਨੇ ਸਾਡੇ।
ਉਹਦੇ ਵੀ ਸ਼ਰਮ ਆਉਣੀ ਚਾਹੀਦੀ ਮਾੜੀ ਮੋਟੀ, ਦੱਸ ਤਾਂ ਸਕਦਾ ਸੀ ਮੈਨੂੰ ਤੂੰ ਵੀ ਭਾਈ ਫਿਲਮ ਅੱਜ ਕੈਂਸਲ ਕਰ ਦੋ।
ਹੈ, ਉਹ ਮੈਂ ਭੁੱਲ ਗਿਆ, ਪਤਾ ਕੀ ਹਾਲ ਹੈ, ਫੋਨ ਆਇਆ ਤੇ ਪਤਾ ਨਹੀਂ ਲੱਗਦਾ ਇੱਥੇ ਜਵਾਕ ਤੇ ਪਤਾ ਨਹੀਂ ਲੱਗਦਾ, ਇਧਰੋਂ ਵੀ ਨੀ ਲੱਗਦਾ।
ਤੇ ਪਤਾ ਤਾਂ ਦੱਸ ਤਾਂ ਸਕਦਾ ਸੀ ਤੂੰ। ਨਾ ਤੇਰਾ ਮੁੰਡਾ ਫੋਨ ਚੱਕਦਾ ਉਹ।
ਪਾਣੀ ਚ ਡਿੱਗ ਕੇ ਸੁੱਚਾ ਕੰਮ ਕਰਨੋਂ ਹਟ ਗਈਆਂ।
ਮੈਂ ਭੈਣ ਦਾ ਫੋਨ ਲਾਇਆ ਸੀ, ਉਹਨੇ ਨੀ ਚੱਕਿਆ ਹੈਗਾ।
ਉਹਨਾਂ ਨੇ ਫਿਰ ਆਏ ਸੀ ਵੀ ਕੰਮ ਨਾ ਖੜਾ ਦੇ, ਮਿਸਤਰੀ ਲੱਗ ਪਿਆ ਸਾਡੇ।
ਉਹ ਦੱਸ ਤਾਂ ਸਕਦੇ ਸੀ ਤੁਸੀਂ ਮਾੜਾ ਮੋਟਾ।
ਆਹ ਦੇ ਕਿੱਡਾ ਕੰਮ ਵਿੱਢ ਰੱਖਿਆ ਤਾਂ ਦੇ ਕਰ- ਕੰਮ ਕਿੱਡਾ ਵਿੱਢਿਆ ਦੇਖ। ਵਿਹਲੇ ਥੋੜੀਆਂ ਯਾਰ ਅਸੀਂ,
ਹਾਂ ਬਈ, ਕਾਲੇ ਘੁਮਾਣ ਦਾ ਦਰਵਾਜ਼ਾ ਪੈ ਰਿਹਾ ਹੈਗਾ।
ਵਿਹਲੇ ਥੋੜੀਆਂ ਯਾਰ ਅਸੀਂ, ਜਿੱਦੇ ਅਸੀਂ ਵਿਹਲੇ ਹੁੰਦੇ ਆ ਤੇ ਬਣਾ ਲੈਂਦੇ ਆ ਤੁਹਾਡੇ ਨਾਲ ਫਿਰ ਬਣਾਵਾਂਗੇ।
ਚੱਲ ਹੁਣ ਬਲੌਗ 'ਚ ਦੱਸ ਦੇ ਕੁਛ।
ਹੁਣ ਗੁੱਸੇ ਤਾਂ ਨਹੀਂ ਹੋਇਆ ਤੂੰ?
ਮੈਂ ਕਹਿੰਦਾ ਤੂੰ ਗੁੱਸੇ ਹੋਣਾ, ਹੁਣ ਦੱਸ ਤਾਂ ਸਕਦਾ ਸੀਗਾ ਤੂੰ।
ਚੱਲ ਤੂੰ ਚਾਹ ਪੀ ਸਾਡੇ ਪਹਿਲਾਂ, ਚਾਹ ਪੀ, ਚਾਹ ਪੀ ਪਹਿਲਾਂ, ਆ ਜਾ ਇਹ ਚਾਹ ਪੀ।
ਚੱਲ ਚਾਹ ਪੀ ਲੈਂਦੇ ਆ। ਉਹ ਜੀ ਕਾਲਾ ਘੁਮਾਣ ਕਹਿੰਦਾ ਚਾਹ ਪਿਉਣੀ ਆ ਮੈਂ।
ਤੇ ਉਹ ਭੋਲਾ ਛੜਾ ਲੈਂਦਾ
ਭੋਲਾ ਸੁਣਾ ਲਿਆ ਹੁੰਦਾ ਤੁਸੀਂ ਆਉਣਾ ਤਾਂ ਤੁਸੀਂ ਜੇਲ੍ਹ 'ਚ ਹੀ ਹੋਵੋਗੇ, ਜੇਲ੍ਹ 'ਚ ਹੀ ਹੋਵੋਗੇ ਤੁਸੀਂ।
ਹੈ ਹੈ ਆਇਆ ਤਾਂ ਨਹੀਂ ਵਾ,
ਆਹ ਕਾਲੇ ਘੁਮਾਣ ਦੀ ਕੁੱਤੀ ਆ ਗਈ।
ਆਇਆ ਤਾਂ ਨਹੀਂ ਹੈ। ਆ ਮੋਬਾਈਲ ਪੇ ਖੜ ਜਾ, ਦੁਕਾਨ ਵਾਂਗੂ ਕਿਵੇਂ ਪਏ ਆ ਮਿਸਤਰੀਆਂ ਦੇ ਫੋਨ। ਹਾਂ,
ਉਹ ਕਾਲਾ ਘੁਮਾਣ ਕੰਮ ਵੀ ਕਰਦਾ ਜਾਂ ਇਹੋ ਜਿਹੇ ਕੰਮ ਵੀ ਕਰ ਲੈਂਦਾ ਕਾਲਾ।
ਬੜਾ ਕੰਮ ਆ ਸਾਡਾ ਯਾਰ, ਮਿਸਤਰੀ ਲਾ ਲਿਆ। ਹੁਣ ਆਹ ਢਾਹ ਕੇ ਵੀ ਕੋਠੀ ਪਾਊ ਮਿਸਤਰੀ ਕਹਿੰਦਾ। ਮਿਸਤਰੀ ਦੀ ਸ਼ਰਤ ਆ, ਕਹਿੰਦਾ ਨਹੀਂ ਮੈਂ ਦਰਵਾਜ਼ਾ ਵੀ ਨਹੀਂ ਪਾਉਂਦਾ, ਜੇ ਪਾਊਂਗਾ ਵੀ ਕੋਠੀ ਪਾਊਂਗਾ। ਕਿੱਧਰ ਆ ਗਈ ਓਏ? ਕੁਰਸੀ ਤੇ ਬਹਿ ਜਾਓ ਜੀ। ਇਹਨਾਂ ਨੂੰ ਹੈ ਨਾ ਸੁੱਖ ਸਿੰਘ, ਕੁਰਸੀ ਤੇ ਬੈਠ। ਤੈਨੂੰ ਤਾਂ ਉਹ ਘੱਟਾ ਬੋਲ।
ਆਹੋ, ਸਸਤਾ ਜਿਹਾ ਕਰ।
ਮਸਾਲਾ ਰਲਾਉਂਦਾ ਮੁੰਡਾ
ਕੰਮ ਕੁਮ ਕਰਦਾ ਨਹੀਂ ਦੇਖੋ, ਕੰਮ ਕੁਮ ਕਰਾਈਏ ਨਾ।
ਹੈ। ਚਾਹ ਪੀਂਦੇ ਆ ਜੀ ਅਸੀਂ। ਅਸੀਂ ਜਿੰਨੇ ਘੰਟੇ ਕੰਮ ਕਰਾਂਗੇ ਉਹਨੇ ਘੰਟੇ ਖਾਵਾਂ ਪੀਵਾਂਗੇ।
ਇਹਦਾ ਮੱਖਣ ਕਮਾਣ ਵਰਗਾ ਹੈ
ਕੰਮ ਮੱਖਣ ਘੁਮਾਣ ਦੇ ਅੰਡਰ ਆ ਸਾਰਾ। ਮੱਖਣ ਘੁਮਾਣ ਦੀ ਕਮਾਂਡ ਥੱਲੇ ਜਿੰਨਾ ਕੰਮ ਆ ਸਾਰਾ,
ਹੈ ਮੱਖਣਾ
ਔਰ ਇਹਦੇ ਹੁਕਮ ਤੋਂ ਬਿਨਾਂ ਨਹੀਂ ਪੱਤਾ ਹਿੱਲ ਰਿਹਾ। ਜਿੰਨੇ ਘੰਟੇ ਮੱਖਣ ਕੰਮ ਕਰਾਉਂਦਾ ਉਹਨੇ ਘੰਟੇ ਸਾਨੂੰ ਖਾਣ ਪੀਣ ਨੂੰ ਦਿੰਦਾ ਦਿਨ ਚ।
ਕੰਮ ਦਿੰਦਾ ਨਹੀਂਗਾ
ਹੈ
ਬਿਨਾਂ ਕੰਮ ਤੋਂ,
ਨਾ ਮੱਖਣ ਕੰਮ
ਬਿਨਾਂ ਕੰਮ ਤੋਂ ਦਿੰਦਾ ਹੈਗਾ।
ਨਾ ਰੱਖ ਦੇ ਇੱਥੇ, ਰੱਖ ਦੇ ਅੰਦਰ, ਮੀਂਹ ਮੂੰਹ ਨਾ ਆ ਜੇ।
ਲੈ ਫਿਰ ਤੇ ਕੱਢ ਇਹ ਉਹਦਾ ਹੀ ਆ, ਕੱਟਦੇ ਫਿਰ ਦੁੱਧ ਦੇ ਹੀ ਆ।
ਕਿਹਦਾ ਏ?
ਇਹਨੇ ਨੇ ਫੋਟੋ ਤਾਂ ਦੇ ਦੇ ਲਾਈ ਆ।
ਕਿਉਂ ਮੱਖਣਾ ਸੁਣਾ ਵੀ ਗੱਲਬਾਤ
ਮੱਖਣ ਨੇ ਕੁਝ ਨਹੀਂ ਕਰਨਾ, ਮੱਖਣ ਇਹ ਦੇਖਣਾ ਵੀ ਕਿਹੜਾ ਸਮਾਨ ਘਟਦਾ ਮਿਸਤਰੀ ਕੋਲੇ।
ਹੈ ਮੱਖਣਾ।
ਮਿਸਤਰੀ ਕੋਲੇ ਪਾਣੀ, ਪਾਣੀ ਦਾ ਕੈਂਪਰ ਮੱਖਣ ਭਰਦਾ ਤੇ ਚਾਹ ਪਾਣੀ ਦਾ ਮੱਖਣ ਦੇਖਦਾ ਗਾ ਸਾਰਾ ਮੱਖਣ ਦੇ ਅੰਡਰ ਆ।
ਹੋਰ ਪਾਲਾ ਬੱਕਰੇ ਚ
ਸਾਡਾ ਜਿਹੜਾ ਬੰਦਾ ਇਹ ਝਾਰਨਾ ਚਲਾ ਰਿਹਾ ਇਹ ਘੈਂਟ ਆ ਵੀ, ਊਂ ਨਹੀਂ ਘੈਂਟ ਹੈਗਾ, ਨਾ ਹੀ ਘੈਂਟ ਆ, ਨਾ ਘੈਂਟ ਆ ਇਹਦਾ।
ਨਹੀਂ ਨਾ ਕੇ।
ਜੇ ਇਹਨੂੰ ਪੁੱਛਦੇ ਆ ਵੀ ਕੀ ਹਾਲ ਆ, ਇਹ ਕਹਿੰਦਾ ਤੁਹਾਨੂੰ ਪਤਾ ਤਾਂ ਹੈਗਾ ਵੀ ਘੈਂਟ ਹੀ ਆ। ਆ ਜਾ। ਮੱਖਣ ਨੂੰ ਜੀ ਚਿੰਤਾ ਹੋ ਰਹੀ ਹੈ ਵੀ ਉਧਰੋਂ ਕਣੀਆਂ ਆ ਗਈਆਂ, ਕੰਮ ਨਿਬੜਦਾ ਨਹੀਂ, ਦਿਹਾੜੀ ਪਈ ਜਾਂਦੀ ਆ। ਮੱਖਣ ਨਹੀਂ ਪਤਾ ਅੱਜ ਦਾ ਦਿਨ ਮਿਸਤਰੀ ਤੋਂ ਛਡਾਵੇ ਵੀ ਅੱਜ ਬਾਰਿਸ਼ ਸੀਗੀ, ਕੰਮ ਘੱਟ ਕਰਿਆ।
ਹੋਰ ਉਹਦਾ ਕਰਦਾ।
ਹਰਾਮ ਹੈ ਹਰਾਮ ਹੈ ਹੈ
ਉਹ ਮੱਖਣ ਨਾਲ ਵੰਡਿਆ।
ਨਾ। ਮੱਖਣ ਇਹ ਤਾਂ ਸੋਚਦਾ ਹੁੰਦਾ ਵੀ ਜਦੋਂ ਮੀਂਹ ਆ ਜਾਂਦਾ ਕੰਮ ਖੜ ਜਾਂਦਾ, ਵੀ ਉਹ ਮੈਂ ਕੱਟੂਗਾ ਟਾਈਮ। ਮੱਖਣ ਸੋਚਦਾ ਇਹ ਗੱਲ। ਮੱਖਣ ਬੈਠਣ ਨਹੀਂ ਦਿੰਦਾ ਕਿਸੇ ਨੂੰ, ਵੀ ਕਹਿੰਦਾ ਬਈ ਦਿਹਾੜੀ ਪੈਂਦੀ ਆ। ਮੱਖਣ ਐਂ ਕਰ, ਗਿੱਲਾ ਗਿੱਲੀਆਂ ਇੱਟਾਂ ਪਰਾਂ ਕਰਕੇ ਸੁੱਕੀਆਂ ਮੂਹਰੇ ਕਰਦੇ, ਘੈਂਟ ਪਾਣੀ ਪਾਊਗਾ।
ਹਾਂ, ਸੋ ਠੀਕ ਹੈ ਜੀ, ਓਕੇ।
ਠੀਕ ਆ, ਆ ਗਿੱਲੀਆਂ ਇੱਟਾਂ ਚੱਕ ਦੇ, ਸੁੱਕੀਆਂ ਲਿਆ ਉਰੇ।
ਠੀਕ ਹੈ।
ਠੀਕ ਆ।
ਤੂੰ ਤੰਗ ਨਾ ਕਰ ਮੱਖਣ ਨੂੰ, ਤੰਗ ਨਾ ਕਰ
ਹੈ ਮੱਖਣ, ਮੱਖਣ ਛੱਤ ਕਿੱਦੇ ਪੈ ਜੂ ਬਾਈ?
ਸੱਤ ਲੱਗਣੇ ਚਾਰ ਪੰਜ ਦਿਨ ਹੋਰ।
ਹਜੇ ਮੈਂ ਅੱਜ ਮੱਖਣ
ਤੂੰ ਆਪਦਾ ਥਾਂ ਦੱਸ ਕਿੱਥੇ ਟੱਪਾਂਗੇ ਫਿਰ ਅਸੀਂ ਕੰਧ ਕੱਢਣੀ ਹੈ।
ਹੈ ਮੱਖਣ ਕਹਿੰਦਾ ਲੈਂਟਰ ਪਊ, ਕਹਿੰਦਾ ਚਾਲੀ ਫੱਟੀਆਂ ਲਿਆਓ। ਉਹ ਢੋਲੇ ਬੜਾ ਕਹਿੰਦਾ ਚਾਲੀ ਫੱਟੀਆਂ ਨਾਲ ਏਡੇ ਦਰਵਾਜ਼ੇ ਦਾ ਲੈਂਟਰ ਕਿਵੇਂ ਪਊਗਾ? ਫਿਰ ਮੇਰੇ ਦਿਮਾਗ 'ਚ ਆਈ ਵੀ ਇਹ ਤਾਂ ਹਜੇ ਗੇਟ ਦੇ ਹੀ ਪਾਉਂਦੇ ਆ ਕੌਲਿਆਂ ਦਾ।
ਤੂੰ ਤਾਂ ਹਾਂ ਬਾਈ।
ਮੱਖਣ ਐ ਨਹੀਂ ਦੱਸਿਆ ਵੀ ਕੌਲਿਆਂ ਦਾ ਲੈਂਟਰ ਪਾਉਣਾ, ਕਹਿੰਦਾ ਫੱਟੀਆਂ ਲਿਆਓ ਲੈਂਟਰ ਪਊ। ਮੈਂ ਕਿਹਾ ਦਰਵਾਜ਼ੇ ਦਾ, ਮੈਂ ਕਿਹਾ ਚਾਲੀ ਫੱਟੀਆਂ ਦੇ ਦੋ। ਢੋਲੇ ਬੜਾ ਚਾਲੀ ਨਾਲ ਲੈਂਟਰ ਕਿਵੇਂ ਪਊਗਾ ਦਰਵਾਜ਼ੇ ਦਾ?
ਉਹ ਕੀਤਾ
ਕਿੱਥੇ ਆ?
ਹੋ ਗਿਆ।
ਪੌੜੀ ਉੱਤੋਂ ਦੀ ਆਵਾਂ, ਹੋਰ ਕਿਹੜਾ ਸ਼ਕਤੀਮਾਨ ਆ? ਪੌੜੀ ਉੱਤੇ ਆ ਜਾਓ, ਹੋਰ ਕਿਹੜਾ ਸ਼ਕਤੀਮਾਨ ਆ ਵੀ ਸਿੱਧਾ ਆ ਜਾਂਗੇ। ਲਓ ਜੀ,
ਸ਼ਕਤੀਮਾਨ ਬਣਾ ਦਿੰਦੇ ਤੈਨੂੰ।
ਆਪਣਾ ਸੁੱਖ ਇੱਟਾਂ ਦਿਖਾਈ ਮੱਖਣ ਨੇ ਲਈ ਚਲਾਈਆਂ ਜਿਹੜੀਆਂ। ਆਹ ਦੇਖੋ, ਟੂਟੀ ਅੱਜ ਆਈ ਨਹੀਂ, ਰੱਬ ਨੇ ਸੋਚਿਆ ਵੀ ਮੀਂਹ ਨਾਲ ਭੇਦਾਂ ਤਰ ਕਰਦੀ ਇੱਟਾਂ, ਟੂਟੀ ਆਈ ਨਹੀਂ ਅੱਜ।
ਤੇ ਕਮਰਾ ਦੇ ਮੱਖਣ ਹੀ ਸੁਣਦਾ ਵਧੀਆ ਰਹਿੰਦਾ।
ਮੱਖਣ ਤੇ ਰੱਬ ਖੁਸ਼ ਹੋਇਆ, ਦਿਹਾੜੀ ਤਾਂ ਜ਼ਰੂਰ ਪਊ ਮੱਖਣ ਨੂੰ ਮਿਸਤਰੀ ਵੇ ਦਾ ਬੈਠੂਗਾ ਜਦੋਂ, ਪਰ ਇੱਟਾਂ ਭਿੱਜੀਆਂ ਮਿਲਣਗੀਆਂ।
ਜਿਵੇਂ ਉਹਦੇ ਜਿਵੇਂ ਉਹਦੇ ਲਾਭ ਦੇ ਬੋਲੇ ਤੇ ਹੋਇਆ ਸੀਗਾ।
ਹਾਂ, ਰੱਬ ਖੁਸ਼ ਆ, ਐ ਹੁੰਦਾ। ਮੱਖਣਾ ਮੀਟਰ ਅੰਦਰ ਲਵਾ ਦੇ ਯਾਰ। ਕਹਿੰਦਾ ਠੀਕ ਆ ਜੀ, ਜਈ ਹੁੰਦਾ ਨਾ, ਠੀਕ ਆ।
ਹਾਂ, ਉਹਨਾਂ ਨੂੰ
ਹੈਂ?
ਆ ਗਿਆ ਗੋਤ ਗੋਤ।
ਚਲੋ ਟੂਟੀ ਛੁਡਾ ਦੇ, ਇੱਟਾਂ ਤਰ ਕਰਨੀਆਂ ਨੇ
ਕੱਲ ਨੂੰ ਕਰਾਂਗੇ, ਨੌਰੀ ਕਰਾਂਗੇ ਅੱਜ
ਬੱਤੂਆਂ ਨੇ। ਫੋਨ ਲਾਇਆ ਸੀ ਮੈਂ, ਚੱਕਿਆ ਨਹੀਂ ਬਾਈ ਚਮਕੌਰ ਤੇ ਵੀ ਜੀ ਨੇ, ਉਹ ਵੀ ਮੇਰੇ ਵਾਂਗੂ ਮਾਨਸਾ ਗਏ ਨੇ।
ਉਹ ਮਾਨਸਾ ਦੇ। ਲੋ ਜੀ, ਗੱਲ ਕਲੀਅਰ ਹੋ ਗਈ ਵੀ ਕਾਲੇ ਘੁਮਾਣ ਨੂੰ ਅੱਜ ਮੱਖਣ ਘੁਮਾਣ ਨੇ ਲਾਇਆ ਕੰਮ ਤੇ, ਤੇ ਉਹ ਵੀ ਆ ਰਹੇ ਨੇ ਜੀ ਆਪਣਾ ਦਰਵਾਜ਼ਾ ਬਾਹਰ ਨਹੀਂ, ਤੈਨੂੰ ਬਣਾ ਕੇ ਝੂਠ ਬੋਲੀ ਜਾਂਦਾ ਗਾ ਉਹ।
ਹੈਂ ਹਾਂ, ਇਹਨੂੰ ਐ ਸੀ ਝੂਠ ਬੋਲਦੇ। ਹੂੰ
ਤੇ ਚਲੋ ਆਪਾਂ ਨੂੰ ਇਹ ਗੱਲ ਕਲੀਅਰ ਹੋ ਗਈ ਵੀ ਉਹ ਕੰਮ ਕਰੀ ਜਾਂਦਾ ਅੱਜ, ਬਿਜੀ ਹੈਗਾ। ਉਹ ਝੂਠ ਹੀ ਬਾਰੇ ਬੋਲਦਾ, ਸੱਚੀ ਝੂਠ ਬੋਲਦਾ ਗਾ।
ਜੀ ਅੱਛਾ,
ਇਹਦਾ ਬੰਦਾ ਕਿੱਥੇ ਹੋਵੇ, ਇਹ ਕਿੱਥੇ ਦੇ ਵੀ।
ਤੂੰ ਝੂਠਾ ਤੋਂ ਬਿਨਾਂ ਲੋਟ ਹੀ ਨਹੀਂ ਆਉਂਦਾ, ਤੂੰ ਲੋਟ ਹੀ ਨਹੀਂ ਆਉਂਦਾ, ਝੂਠ ਤੋਂ ਬਿਨਾਂ ਲੋਟ ਹੀ ਨਹੀਂ ਆਉਂਦਾ ਤੂੰ। ਜੇ ਤੈਨੂੰ ਸੱਚ ਦੱਸ ਦੇ ਫਿਰ ਤੂੰ ਦੱਬ ਲੈਣਾ।
ਪਰ ਅੱਜ ਅੱਜ ਪਹਿਲੀ ਵਾਰ ਸੱਚ ਅੱਜ ਪਹਿਲੀ ਵਾਰ ਸੱਚ ਦੱਸਿਆ ਨੇ, ਉਹ ਵੀ ਅੱਜ ਦੱਸਿਆ ਨਹੀਂਗਾ, ਆਪ ਆ ਕੇ ਪਤਾ ਕੀਤਾ ਮੈਂ। ਅੱਜ ਦਾ ਵਲੋਗ ਇੱਥੇ ਖਤਮ ਹੁੰਦਾ ਗਾ ਤੇ ਆਪਾਂ ਨੂੰ ਪਤਾ ਲੱਗ ਗਿਆ ਵੀ ਹਨਾ ਵੀ ਕਾਲਾ ਕੰਮ ਕਰੀ ਜਾਂਦਾ ਅੱਜ।
ਹੂੰ, ਯਕੀਨ ਘੱਟ ਕਰਦਾ।
ਉਹ ਮੈਨੂੰ ਯਕੀਨ ਨਹੀਂ ਸੀਗਾ। ਤੇ ਤੇ ਆਪਾਂ ਅਸੀਂ ਕੱਲ ਨੂੰ ਫਿਲਮ ਸ਼ੂਟ ਕਰਨੀ ਆ ਹੁਣ, ਠੀਕ ਆ? ਕੱਲ ਨੂੰ ਸ਼ੂਟ ਕਰਨੀ ਆ ਤੇ ਕੱਲ ਨੂੰ ਆਈ ਕਰਾਂਗੇ ਬੈਮਨ ਸੱਸ ਇੱਕ ਹੋਰ ਕੱਢਣ ਕੱਢਣੀ ਆਪਾਂ।
ਕਿਹੜੀ ਤੇ ਮਨ ਸੱਸ ਤੇ ਉਹ ਭੋਲਾ ਤੇ ਉਹ ਲਾਭ ਆਉਂਦੀ ਜੇਲ੍ਹ ਚੋਂ?
ਹਾਂ, ਇੱਕ ਹੋਰ ਕੱਢ- ਕਰਨੀ ਆ, ਜੇਲ੍ਹ ਚੋਂ ਆਉਂਗੇ ਤੁਸੀਂ, ਠੀਕ ਆ? ਜੰਟ ਆਈ ਜਾਂਦਾ, ਜੰਟ ਆਈ ਜਾਂਦਾ, ਜੰਟ ਆਈ ਜਾਂਦਾ, ਕੋਈ ਚੱਕਰ ਨਹੀਂ, ਜੰਟ ਆਈ ਜਾਂਦਾ।
ਆਓ ਕਰ ਲਾ, ਬੰਦੇ ਰੱਖੀ ਇਕੱਠੇ ਕਰਕੇ ਕੁੱਟਣਗੇ। ਜੱਟ ਨਾਲ ਤਾਂ ਹੋਈ ਨਹੀਂ ਗੱਲ, ਉਹਦਾ ਜ਼ਮੀਨ ਕਰਾ ਕਾ ਕੇ ਨਾ ਉਹਨਾਂ ਨੇ ਪਹਾੜਾਂ 'ਚ ਸਿੱਟਤਾ ਸੁੱਖ ਕਹਿੰਦੇ, ਉਹਨਾਂ ਨਾਲ ਗੱਲ ਹੁੰਦੀ ਨੀ ਉਹਦੇ ਨਾਲ, ਉਹਦਾ ਪਹਾੜਾਂ 'ਚ ਹੀ ਦਿਖਾਉਣਾ ਪਊਗਾ।
ਲੈ ਬਈ ਆਉਂਦਾ ਨਹੀਂ ਜੰਟ ਉਹ। ਚਲੋ ਜੀ, ਧੰਨਵਾਦ ਤੁਹਾਡਾ। ਤੇ ਤੁਸੀਂ ਸੁੱਖ ਸਿੱਧੂ ਦੇ ਬਲੌਗਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਬਲੌਗਸ ਜ਼ਰੂਰ ਦੇਖਦੇ ਰਹੋ ਹਨਾ।
ਤੇ ਬਾਕੀ ਇਹਦੀ ਹੈਲਪ ਕਰੇ, ਇਹਨੂੰ ਲਾਭ ਤੇ ਭੋਲਾ ਕੁੱਟਣਗੇ ਆ ਕੇ ਜੇਲ੍ਹ 'ਚੋਂ।
ਧੰਨਵਾਦ ਜੀ।
ਹਾਂਜੀ, ਜਿਹੜਾ ਇਹਨੇ ਕਿਹਾ ਆਹ ਸਬਸਕ੍ਰਾਈਬ ਸਾਰੇ ਕਰ ਲਓ ਬਾਈ, ਵੱਡੇ ਭਾਈ। ਸਤਿ ਸ੍ਰੀ ਅਕਾਲ।